ਬਹੁਤ
ਦੀਪ ਜੋਸ਼ੀ।
ਸਰ ਅੱਜ
ਜੀ ਸਰ, ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਇਸ ਬਾਰੇ?
ਆਪਣਾ ਨਾਮ?
ਆਪਣਾ ਨਾਮ ਦੱਸ ਕੇ।
Sukhdeep Singh, drugs control officer, Amritsar.
ਆ ਜਿਹੜੀ ਚੈਕਿੰਗ ਹੋਈ ਹੈ ਜੀ?
ਇਹ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜਾ ਇਹ ਅੱਜ ਪੁਲਿਸ ਦੇ ਨਾਲ ਸਾਂਝੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਹੜੇ ਵੀ ਕੈਮਿਸਟ ਹੈ, ਇਹਨਾਂ ਨੂੰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਣੀ ਹਰ ਦਵਾਈ ਦਾ ਪਰਚੇਜ਼ ਰਿਕਾਰਡ ਰੱਖਣ ਅਤੇ ਬਿੱਲ ਤੇ ਹੀ ਵੇਚਣ। ਅੱਜ ਅਸੀਂ ਕਿਸੇ ਵੀ ਦੁਕਾਨ ਤੋਂ ਕੋਈ ਨਸ਼ੀਲੀ ਵਸਤੂ ਤੇ ਨਹੀਂ ਪਾਈ ਗਈ, ਪਰੰਤੂ ਕੋਈ ਨਾ ਕੋਈ ਊਣਤਾਈਆਂ ਨਿਕਲੀਆਂ, ਕਿਸੇ ਦਾ ਬਿੱਲ ਸੇਲ ਰਿਕਾਰਡ ਨਹੀਂ ਕੰਪਲੀਟ, ਕਿਸੇ ਦਾ ਕੁਛ ਹੈ ਅਤੇ ਇਹਨਾਂ ਸਾਰਿਆਂ ਨੂੰ ਸ਼ੋਅ ਕਾਜ਼ ਨੋਟਿਸ ਜਾਰੀ ਕੀਤੇ ਜਾਣਗੇ।
ਕਿੰਨੀਆਂ ਦੁਕਾਨਾਂ ਤੋਂ ਹੋਈ ਹੈ?
ਤਿੰਨ ਤਿੰਨ ਦੁਕਾਨਾਂ ਚੈੱਕ ਕੀਤੀਆਂ ਜੀ।
ਤੇ ਤਿੰਨਾਂ ਦੁਕਾਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ?
ਇਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਏਗਾ।
ਜਾਰੀ ਕੀਤਾ ਜਾਏਗਾ।
ਕਿਹੜੇ ਏਰੀਏ 'ਚ ਹੋਈ ਹੈ ਜੀ?
ਇਹ ਮੋਹਕਮਪੁਰਾ ਏਰੀਆ ਜੀ। SHO ਮੋਹਕਮਪੁਰਾ ਜਤਿੰਦਰ ਸਿੰਘ ਜੀ ਦੇ ਨਾਲ ਇਹ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ।
ਹੋਰ ਵੀ ਦੁਕਾਨਾਂ ਤੇ ਕੀਤੀ ਜਾਏਗੀ?
ਆ ਸਕਦੇ ਜੀ, ਬਿਲਕੁਲ ਜੀ, ਬਿਲਕੁਲ।
ਸਰ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹੋਗੇ?
ਇਹ ਜੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਮਾਨਯੋਗ ਸੀਪੀ ਸਾਹਿਬ ਅੰਮ੍ਰਿਤਸਰ ਜੀ ਦੀਆਂ ਹਦਾਇਤਾਂ ਮੁਤਾਬਕ ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ ਮੈਡੀਕਲ ਸਟੋਰਾਂ ਦੀ। ਸਾਡੇ ਨਾਲ ਡਰੱਗ ਇੰਸਪੈਕਟਰ ਸਰਦਾਰ ਸੁਖਜੀਤ ਸਿੰਘ ਜੀ ਹਾਜ਼ਰ ਨੇ ਤੇ ਅਸੀਂ ਚਾਰ ਪੰਜ ਮੈਡੀਕਲ ਸਟੋਰ ਚੈੱਕ ਕਰਦੇ ਨੇ।
ਕਿਹੜੇ ਏਰੀਏ 'ਚ?
ਇਹ ਜੀ ਪਵਨ ਨਗਰ ਏਰੀਏ 'ਚ ਅਸੀਂ ਕਰ ਰਹੇ ਹਾਂ।
ਕੁਝ ਬਰਾਮਦ ਹੋਇਆ ਜੀ?
ਨਹੀਂ, ਅਜੇ ਨਹੀਂ ਕੋਈ, ਚੈਕਿੰਗ ਚੱਲ ਰਹੀ ਹੈ, ਜਾਰੀ ਹੈ।
ਨਹੀਂ, ਕੋਈ ਕੰਪਲੇਂਟ ਆਈ ਸੀ ਜਾਂ?
ਨਹੀਂ, ਰੂਟੀਨ ਦੀ ਚੈਕਿੰਗ ਹੈ ਇਹਦੀ, ਸਰਕਾਰ ਦੀਆਂ ਤੇ ਮਾਨਯੋਗ ਸੀਪੀ ਸਾਹਿਬ ਦੀ ਹਦਾਇਤਾਂ ਦੇ ਮੁਤਾਬਕ ਰੂਟੀਨ ਦੀ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਇਸ ਏਰੀਏ ਦੇ ਇਲਾਵਾ ਹੋਰ ਵੀ ਏਰੀਏ ਦੇ ਵਿੱਚ ਕੀਤੀ ਜਾ ਰਹੀ ਹੈ?
ਸਾਰੇ ਹੀ ਥਾਣੇ ਮੋਹਕਮਪੁਰੇ ਦੇ ਏਰੀਏ 'ਚ ਕੀਤੀ ਜਾ ਰਹੀ ਹੈ।
ਜੇ ਕੋਈ ਇਸ ਤਰ੍ਹਾਂ ਦਾ ਬੰਦਾ ਫੜਿਆ ਜਾਂਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ
ਕੀ ਕਾਰਵਾਈ ਕੀਤੀ ਜਾਏਗੀ?
ਜਿਸ ਤਰ੍ਹਾਂ ਦਾ ਕੋਈ ਬੰਦਾ ਕੋਈ ਡਰੱਗ ਕਿੰਨਾ ਕਿ ਨਜਾਇਜ਼ ਕੋਈ ਚੀਜ਼ ਰੱਖੀ ਮਿਲ ਜਾਂਦੀ ਹੈ ਜੀ, ਪਾਬੰਦੀਸ਼ੁਦਾ ਦਵਾਈਆਂ ਰੱਖੀਆਂ ਮਿਲ ਜਾਂਦੀਆਂ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਹੈ।
ਕੀ ਇਹ ਅਪੀਲ ਜਾਂ ਚੇਤਾਵਨੀ ਕੀ ਦੇਣੀ ਚਾਹੁੰਦੇ ਹੋ ਜਿਹੜੇ ਨਸ਼ੇ ਨਾਲ ਜੁੜੇ ਹੋਏ ਨੇ ਉਹਨਾਂ ਨੂੰ?
ਪਹਿਲੇ ਬੇਨਤੀ ਹੈ ਸਾਡੀ, ਚੇਤਾਵਨੀ ਵੀ ਹੈ ਸਾਡੀ ਵੀ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਕੋਈ ਵੀ ਬੰਦਾ ਜੇ ਕੋਈ ਨਸ਼ਾ ਇੱਥੇ ਵੇਚਦਾ ਏਰੀਏ 'ਚ, ਜਾਂ ਤੇ ਬੰਦ ਕਰ ਦੇ ਜਾਂ ਇਲਾਕਾ ਛੱਡ ਦੇ।
ਸਰ, ਹੁਣ ਤੱਕ ਕਿੰਨੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ?
ਅਸੀਂ ਕੋਈ ਪੰਜ ਤੋਂ ਛੇ ਦੁਕਾਨਾਂ ਦੀ ਚੈਕਿੰਗ ਕਰ ਲਈ ਹੈ, ਅਜੇ ਜਾਰੀ ਹੈ ਚੈਕਿੰਗ।
ਕੀਤੀ ਜਾਏਗੀ ਜਿਹੜਾ?
ਬਿਲਕੁਲ ਜੀ, ਬਿਲਕੁਲ। ਜਿਹੜੇ ਵੀ ਡਰੱਗ ਦੇ ਵਿੱਚ ਆਉਂਦੀ ਹੈ ਦਵਾਈ, ਉਹਦੇ ਮੁਤਾਬਕ ਕਾਰਵਾਈ, ਭਾਵੇਂ ਲੈਣ ਆਇਆ ਤੇ ਭਾਵੇਂ ਕੋਈ ਵੇਚ ਰਿਹਾ, ਸਾਰਿਆਂ ਦੇ ਮੁਤਾਬਕ ਕੀਤੀ ਹੈ।
ਨਾਲ ਟੀਮਾਂ ਹੋਰ ਵੀ ਆਈਆਂ?
ਬਿਲਕੁਲ ਜੀ, ਬਿਲਕੁਲ। ਡਰੱਗ ਇੰਸਪੈਕਟਰ ਸਾਹਿਬ ਆਏ ਨੇ, ਨਾਲ ਉਹਨਾਂ ਦੀ ਟੀਮ ਹੈ ਜੀ, ਸਰਦਾਰ ਸੁਖਦੀਪ ਸਿੰਘ ਡਰੱਗ ਇੰਸਪੈਕਟਰ ਸਾਹਿਬ ਆਏ।
ਠੀਕ ਹੈ ਸਰ।